ਘਰ ਦੇ ਖਾਣ ਜੋਗੀ ਇੱਕ ਵਾਰੀ ਫਸਲ ਸਿਰਫ ਬੀਜ ਲਓ, ਬਾਕੀ ਪੈਲੀ ਵਿਹਲੀ ਰਹਿਣ ਦਿਓ।
ਸਹੀ।
ਇਹ ਸਰਕਾਰਾਂ ਨੂੰ ਪਤਾ ਲੱਗ ਜਾਏਗਾ ਕਿ ਅੰਨਦਾਤਾ ਜਿਹੜਾ ਹੈ,
ਗੁਆਂਢੀ ਦੇ ਵੱਟਾ ਪਾਉਣ ਨੂੰ ਫਿਰਦੇ ਨੇ ਤੇ
ਅੰਨਦਾਤਾ ਜਿਹੜਾ ਹੈ ਉਹ ਕੀ ਹੈ, ਉਹਦਾ ਕਿੰਨਾ ਕੁ ਜਿਹੜਾ ਰੁਤਬਾ ਹੈ। ਸੋ ਇਸ ਵੇਲੇ ਜਿਹੜਾ ਕਿਸਾਨ ਹੈ ਆਪਣੇ ਮਜਬੂਰ ਹੋ ਚੁੱਕਾ ਹੈ। ਅੱਜ ਆ ਜਿਹੜਾ bhgawant maan ਕਹਿੰਦਾ ਸੀ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕ ਇਹਦੇ ਜਿਹੜੇ ਹੱਕਦਾਰ ਹੈ, ਪਰ ਜਿਹੜੇ ਆਮ ਲੋਕਾਂ ਨੇ ਇੱਥੇ ਅਸੀਂ ਦਫ਼ਤਰ ਦਾ ਹੀ ਆ ਵੇਖ ਲੈਂਦੇ ਆ ਫੌਜਾ ਸਿੰਘ ਦਾ ਹਾਲ ਵੀ ਜਿਨ੍ਹਾਂ ਗਰੀਬ ਬੱਚਿਆਂ ਨੇ ਬੰਦਿਆਂ ਨੇ ਵੋਟਾਂ ਇਹਨੂੰ ਪਾਈਆਂ, ਉਹ ਕੰਮ ਨਹੀਂ ਲੈ ਸਕਦੇ। ਉਹ ਕੰਮ ਲੈ ਰਹੇ ਆ ਜਿਹੜੇ ਵੱਡੇ ਵੱਡੇ ਆ, ਜਿਨ੍ਹਾਂ ਦਾ ਬਹਿਣ ਉੱਠਣ ਵੱਡਿਆਂ ਵੱਡਿਆਂ ਨਾਲ, ਉਹ ਕੰਮ ਲੈ ਰਹੇ ਆ। ਇਹੀ ਸਾਰਿਆਂ ਦਾ ਹਾਲ ਹੈ, ਕੋਈ ਕੁਛ ਨਹੀਂ ਬਦਲਿਆ ਇੱਥੇ ਪੰਜਾਬ 'ਚ, ਉਹੀ ਹੈ। ਕਹਿੰਦੇ ਜੀ ਕਲੀਨਿਕ ਬਣਾ ਦਿੱਤਾ ਜਾਣਗੇ। ਕਲੀਨਿਕ ਕਿੱਥੇ ਬਣਦੇ ਆ? ਵੱਡੇ ਸ਼ਹਿਰਾਂ 'ਚ ਬਣਦੇ ਆ। ਸਾਡੇ ਪੰਜੇ ਕੇ ਉਤਾੜ ਦੀ ਅਸੀਂ ਮੰਗ ਕੀਤੀ ਸੀ ਕਿ ਸਾਡੇ ਡਿਸਪੈਂਸਰੀ ਹੈ, ਰੂਰਲ ਡਿਸਪੈਂਸਰੀ ਹੈ, ਇਹਦੇ ਵਿੱਚ ਡਾਕਟਰ ਚਾਹੀਦੇ ਆ। ਇਹਦੇ 'ਚ ਮਸ਼ੀਨਾਂ ਆ ਚੁੱਕੀਆਂ ਸੀ ਕਰੋੜ ਕਰੋੜ ਰੁਪਏ ਦੀਆਂ, ਜਿਹੜੀਆਂ ਇਹਨਾਂ ਨੇ ਵਾਪਸ ਭੇਜਤੀਆਂ ਤੇ ਉੱਥੇ ਇੱਕ ਕਲੀਨਿਕ ਬਣਾਤਾ ਜੀ। ਇੱਕ ਲੇਡੀ ਡਾਕਟਰ ਬੈਠੀ ਹੈ, ਇੱਕ ਫਾਰਮਾਸਿਸਟ ਹੈਗੀ ਆ, ਜਾਓ ਤੇ ਗੋਲੀਆਂ ਲਾ ਕੇ ਲੈ ਕੇ ਆ ਜਾਓ। ਮੇਰੇ ਕੋਲੇ ਵੀ ਆਈ, ਅੱਜ ਹੀ ਲਿਆਇਆ ਮੈਂ। ਸੋ ਸਾਡੇ ਸਾਰੀਆਂ ਸਰਕਾਰਾਂ ਦੇ ਇੱਕੋ ਹੀ ਹਾਲਾਤ ਹੈ, ਇੱਕੋ ਜਿਹੇ ਹਾਲਾਤ ਆ ਸਾਰਿਆਂ ਦੇ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਆ ਤੁਹਾਡੇ ਸਾਹਮਣੇ ਹੈ, bhgawant maan ਦਾ ਪੁਤਲਾ ਫੂਕਿਆ ਜਾ ਰਿਹਾ ਹੈ।
ਲੋਇਆ ਬੜ ਬਾ ਡੰਡੇ ਲਿਆ।
ਮੂੰਹ ਸਿੱਧਾ ਕਰ ਦੋ ਵਿਚਾਰੇ ਦਾ।
ਬਸ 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 ਉੱਪਰ ਲੱਗ ਗਿਆ।
ਸਿਆਣ ਲਓ ਜੀ, ਆ ਮੋਦੀ ਸਾਹਿਬ ਖੜੇ ਇੱਧਰ।
ਸੋ ਅੱਜ ਦਾ ਇਹ ਪ੍ਰੋਗਰਾਮ ਐਡਾ ਵੱਡਾ ਪਿੰਡ ਹੋਵੇ।
ਲਓ ਜੀ, ਧਿਆਨ ਨਾਲ ਚੈੱਕ ਕਰ ਬੰਦਾ, ਸਿਆਣ ਲਓ ਜੀ।
ਸੋ ਐਡੇ ਵੱਡੇ ਪਿੰਡ ਦੇ ਵਿੱਚੋਂ ਤਮਾਸ਼ਾ ਵੇਖਣ ਵੀ ਨਹੀਂ ਆ ਸਕਦੇ। ਅਸੀਂ ਡੁਗ ਡੁਗ ਵੀ ਵਜਾਈ ਜਾਂਦੇ ਆ।
ਸਹੀ।
ਅਸੀਂ ਮਦਾਰੀ ਆਏ ਖੜੇ ਆ, ਕਿਸਾਨ ਮਦਾਰੀ। ਤੁਸੀਂ ਕਿਸਾਨ ਮਦਾਰੀਆਂ ਦਾ ਤਮਾਸ਼ਾ ਵੀ ਨਹੀਂ ਵੇਖ ਸਕਦੇ ਵੀ ਕਰਦੇ ਕੀ ਹੈ। ਸਾਥੀਓ, ਉਦੋਂ ਉੱਠੋਗੇ ਜਦੋਂ ਜੁੱਤੀਆਂ ਪੈਣ ਲੱਗ ਗਈਆਂ। ਆ ਚਿੱਪ ਵਾਲੇ ਮੀਟਰ ਆ ਰਹੇ ਹੋਣੇ, ਬਿੱਲ ਪਾਸ ਹੋ ਚੁੱਕੇ ਆ, ਉਹ ਬੰਦ ਪਏ ਵੀ ਚੱਲੀ ਜਾਂਦੇ ਆ। ਪਤਾ ਲੱਗੇਗਾ ਜਦੋਂ ਬਿੱਲ ਆਇਆ ਕਰਨਾ ਉਹਨਾਂ ਦਾ। ਤੁਹਾਡੇ ਹੱਥ 'ਚ ਬਿੱਲ ਨਹੀਂ ਹੋਣਾ, ਤੁਹਾਡੇ ਫੋਨ ਤੇ ਆਉਣਾ ਬਿੱਲ। ਜਿਹਨੇ ਵੇਖ ਲਿਆ ਤਾਰ ਲੇਗਾ, ਜਿਹਨੇ ਨਹੀਂ ਵੇਖਿਆ ਉਹਦੀਆਂ ਕੱਟਿਆ ਜਾਏਗਾ। ਜੇ ਹਜ਼ਾਰ ਦਾ ਰੀਚਾਰਜ ਕਰਾਓਗੇ ਤੇ ਰਾਤ ਨੂੰ ਖਤਮ ਹੋ ਗਿਆ ਤੇ ਬਾਕੀ ਫਿਰ ਮੱਖੀਆਂ ਹੀ ਉਡਾਓਗੇ ਪੱਖੀ ਨਾਲ, ਗਰਮੀ ਚੱਲੋਗੇ। ਇਹ ਹਾਲਾਤ ਬਣਨ ਵਾਲੇ ਆ ਤੁਹਾਡੇ, ਬਣ ਰਹੇ ਆ। ਅਸੀਂ ਇੱਕ ਪੁਤਲਾ ਕਿਉਂ ਬਣਾਇਆ ਹੈ? ਇੱਕ ਪਾਸੇ bhgawant maan ਦੀ ਫੋਟੋ ਹੈ, ਦੂਜੇ ਪਾਸੇ ਮੋਦੀ ਦੀ ਹੈ। ਇਹ ਦੋਨਾਂ ਦੀ ਗਾਂਢ ਸਾਂਢ ਇੱਕੋ ਹੀ ਹੈ। ਕੇਜਰੀਵਾਲ ਬਾਣੀਆਂ, ਬਾਣੀਆਂ ਦੀ ਸਰਕਾਰ ਹੈ, ਬਾਹਮਣਾਂ ਦੀ ਸਰਕਾਰ ਹੈ। ਬੀਜੇਪੀ ਦਾ ਮਤਲਬ ਕੀ ਹੈ? ਬਾਹਮਣ ਭਾਜਪਾ ਸਰਕਾਰ।
ਇਹ ਅਸਲ ਉਹਦਾ ਮਤਲਬ ਹੈ ਜਿਨ੍ਹਾਂ ਨੇ ਵੱਡਿਆਂ ਵੱਡਿਆਂ ਨੂੰ ਜਿਹੜਾ ਜਾ ਕੇ ਨਾ ਉੱਥੇ ਉਹਨਾਂ ਨੂੰ ਢੋਈ ਦੇਣੀ ਹੈ। ਸੋ ਇਹ ਦੋਨੋਂ ਇੱਕੋ ਹੀ ਹੈ, ਥੈਲੀ ਦੇ ਚੱਟੇ ਬੱਟੇ। ਇੱਕ ਪਾਸੇ ਮੋਦੀ ਹੈ, ਦੂਜੇ ਪਾਸੇ bhgawant maan ਹੈ। ਮੋਦੀ ਕਹਿੰਦਾ ਮੈਂ ਝੋਨਾ ਖਰੀਦਣ ਵਾਸਤੇ bhgawant maan ਨੂੰ ਪੈਸੇ ਦਿੱਤੇ, bhgawant maan ਕਹਿੰਦਾ ਸਾਨੂੰ ਮੋਦੀ ਨੇ ਦਿੱਤਾ ਕੁਛ ਨਹੀਂ। ਸੋ ਇਹ ਸਾਰੇ ਰਲੇ ਮਿਲੇ ਹੀ ਆ। ਇਸ ਕਰਕੇ ਅਸੀਂ ਇੱਕੋ ਬੁੱਤ ਬਣਾ ਕੇ ਉਹਦੇ ਪਾਸੇ ਦੋਵੇਂ ਪਾਸੇ ਇੱਕ ਮੋਦੀ ਤੇ ਇੱਕ bhgawant maan ਦਾ ਚਿੱਤਰ ਲਾ ਕੇ ਇਸ ਨੂੰ ਅੱਗ ਲਾਵਾਂਗੇ ਅਸੀਂ। ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਪੁਤਲੇ ਫੂਕਣ ਦਾ ਇਹ ਹੈ। ਨਾਰੇ ਲਾਵਾਂਗੇ ਦੋ ਚਾਰ। ਭਾਰਤੀ ਕਿਸਾਨ ਏਕਤਾ ਡਕੌਂਦਾ ਜ਼ਿੰਦਾਬਾਦ, ਜ਼ਿੰਦਾਬਾਦ ਜ਼ਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ ਜ਼ਿੰਦਾਬਾਦ। ਸੰਯੁਕਤ ਮੋਰਚਾ ਜ਼ਿੰਦਾਬਾਦ, ਜ਼ਿੰਦਾਬਾਦ ਜ਼ਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਹਰ ਫਸਲ ਤੇ ਐਮਐਸਪੀ ਦਿਓ, ਐਮਐਸਪੀ ਦਿਓ, ਐਮਐਸਪੀ ਦਿਓ। ਹਰ ਫਸਲ ਤੇ ਐਮਐਸਪੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਡੇ ਜਿਹੜੇ ਦੁਖੀ ਅੰਨਦਾਤਾ ਨੇ, ਕਿਸਾਨ ਨੇ, ਉਹ ਅੱਜ ਆਪਣਾ ਰੋਸ ਪ੍ਰਗਟ ਕਰਦੇ ਹੋਏ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਐ, ਉਹਨਾਂ ਨੂੰ ਆਪਣਾ ਸਹਿਯੋਗ ਦੇਣ ਲਈ, ਸਾਥ ਦੇਣ ਲਈ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਤੁਰਨ ਲਈ, ਜਿਨ੍ਹਾਂ ਨੇ ਕੱਲ ਖੂਨ ਦੇ ਨਾਲ ਚਿੱਠੀ ਲਿਖ ਕੇ ਆਪਣੇ ਸਾਈਨ ਖੂਨ ਨਾਲ ਕਰਕੇ ਮੁੱਖ ਮੁੱਖ ਮੰਤਰੀ punjab ਔਰ ਰਾਸ਼ਟਰਪਤੀ ਜੀ ਨੂੰ, ਸਾਡੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਇਹ ਸਾਰੀਆਂ ਚਿੱਠੀਆਂ ਬਲਾਕਾਂ 'ਚ ਵੀ ਪਹੁੰਚ ਚੁੱਕੀਆਂ, ਸਾਡੇ ਕੋਲੇ ਵੀ ਪਹੁੰਚ ਚੁੱਕੀਆਂ। ਸੋ ਇਹ ਯਾਦਗਿਰੀ ਇੱਕ ਚਿੱਠੀ ਰਹਿ ਜਾਵੇਗੀ। ਅਗਰ ਉਹਨਾਂ ਦੇ ਨਾਲ ਕੁਝ ਹੁੰਦਾ ਹੈ, ਉਹਨਾਂ ਦੀ ਸਿਹਤ ਨਾਲ ਕੋਈ ਖਿਲਵਾੜ ਹੁੰਦਾ ਹੈ ਜਾਂ ਉਹਨਾਂ ਦਾ ਕੋਈ ਹਾਦਸਾ ਹੁੰਦਾ ਹੈ, ਤਾਂ ਇਹਦੀ ਜ਼ਿੰਮੇਵਾਰ ਕੇਂਦਰ ਤੇ ਪੰਜਾਬ ਸਰਕਾਰ ਹੋਵੇਗੀ, ਕਿਉਂਕਿ ਇਹ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਨੇ ਮੰਨਣੀਆਂ ਤੇ ਪੰਜਾਬ ਸਰਕਾਰ ਨੇ ਮੰਨਣੀਆਂ। ਲਓ ਆਪਾਂ ਇਹਨਾਂ ਨੂੰ ਅਲਵਿਦਾ ਕਰੀਏ ਤੇ ਸੋਚ ਸਮਝ ਕੇ ਵੋਟਾਂ ਪਾਈਏ। ਪਹਿਲੀ ਗੱਲ ਤਾਂ ਇਸੇ ਗੱਲ ਤੇ ਭੜਕਿਆ ਫਿਰਦਾ ਮੋਦੀ ਪੰਜਾਬ ਤੇ ਕਿ ਮੈਨੂੰ ਸੀਟਾਂ ਨਹੀਂ ਮਿਲੀਆਂ, ਮੈਨੂੰ ਵੋਟਾਂ ਨਹੀਂ ਪਈਆਂ। ਉਹ ਤੈਨੂੰ ਤਾਂ ਜੁੱਤੀਆਂ ਪੈਣੀਆਂ ਚਾਹੀਦੀਆਂ, ਤੂੰ ਜੁੱਤੀਆਂ ਦੇ ਲਾਇਕ ਹੈ ਜਿਹੜੇ ਆ ਸਾਡੇ ਅੰਨਦਾਤਾ ਰੁਲਦੇ ਫਿਰਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਿਆਓ ਜੀ, ਡੱਬੀ ਲਿਆਓ।
ਉਹ ਡੱਬੀ ਜੀ।
ਅੱਛਾ,
ਇਹ ਤੇਰਾ ਮਾਡਲ
ਹੂੰ
ਹੋਰ ਤੁਹਾਡਾ ਨੀ ਗਰੁੱਪ ਹੈਗਾ, ਵੀਡੀਓ ਨਾ ਬਣਾ ਲੈਣਾ।
ਨਹੀਂ ਪਏ ਨੀ, ਸਾਰੇ ਹਿੰਦੁਸਤਾਨ ਜਾਣੀ ਏ, ਕੈਨੇਡਾ ਜਾਂਦੀ ਏ। Sandha Babu Golu ਕੇ। ਲਓ ਯਾਰ, channel ਨੰਬਰ ਹੈ Sandha Babu Golu ਕੇ ਜੀ, youtube ਤੇ ਜੀ।
ਚਲੋ ਆਓ ਸਾਹਿਬ ਜੀ, ਆਓ ਆਓ ਤੁਸੀਂ।
ਹਾਂ,
ਹਾਂ, ਆਵੇ
ਲਓ ਜੀ,
ਇੱਕ ਨੂੰ ਲਾ ਦੇ ਬਾਪ ਬੱਚੇ ਨਹੀਂ।
ਇਹਦਾ ਪੈਟਰੋਲ ਲੈ ਆਓ।
ਨਾ ਨਾ, ਪੈਟਰੋਲ ਨਹੀਂ
ਨਹੀਂ, ਪਹਿਲਾਂ ਪਾ ਲਓ ਨਾ, ਪਹਿਲਾਂ ਪਾ ਫਿਰ ਨਹੀਂ ਹੁੰਦਾ।
ਟਾਕੀਆਂ ਵਾਧੂ ਨਾ ਲੱਗ ਜਾਣੀਆਂ।
ਬਸ ਇੱਕ ਵਾਰੀ ਲੱਗ ਗਈ, ਬੁਝਣੀ ਨਹੀਂ ਇਹ।
modi sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੰਡੀ ਬੁੱਚੀ ਚੱਕ ਦਿਆਂਗੇ, ਤੇ ਮੋਢਾ ਰੱਖ ਦਿਆਂਗੇ। ਲੰਡੀ ਬੁੱਚੀ ਚੱਕ ਦਿਆਂਗੇ, ਤੇ ਮੋਢਾ ਰੱਖ ਦਿਆਂਗੇ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆ ਵੇ ਆਸਰਾ ਰੱਖੀ ਖੜੇ।
ਠੀਕ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ।